ਵੀ ਤੁਹਾਨੂੰ ਲੱਗਦਾ ਵੀ ਆਪਣੇ Punjab ਦੇ ਲੋਕ ਭੋਲੇ ਆ, ਵੀ ਜੇ ਕੋਈ ਆ ਕੇ ਵਾਅਦਾ ਕਰਦਾ ਵਾ ਵੀ ਮੈਂ ਐਂ ਕਰ ਦੂੰਗਾ ਤੇ ਮੈਨੂੰ ਵੋਟਾਂ ਪਾ ਦਿਓ ਤੇ ਮੈਂ ਤੁਹਾਡੇ ਸਾਰੇ ਕੰਮ ਹੱਲ ਕਰੂੰਗਾ?
ਨਹੀਂ, ਲੋਕ ਸਾਡੇ ਭੋਲੇ ਨਹੀਂ ਹੈ, ਸਾਡੇ ਲੋਕ ਗੁਰੂ 'ਤੇ ਭਰੋਸਾ ਰੱਖਣ ਵਾਲੇ ਆ ਅਤੇ ਗੁਰੂ ਦੇ ਭਰੋਸੇ ਕੇ ਦੀ ਵਿਸ਼ਵਾਸ ਕਰ ਜਾਂਦੇ।
ਹੂੰ ਹੂੰ
ਜਦੋਂ ਕੋਈ ਗੁਰੂ ਦਾ ਨਾਂ ਲੈ ਕੇ ਗੱਲ ਕਰਦਾ ਨਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਤਲਵੰਡੀ ਸਾਬੋ ਕੀਤੀ, ਉਹਨੂੰ ਪਤਾ ਸੀ ਜੇ ਮੈਂ ਕਿਹਾ ਵੀ ਮੈਂ ਸਹੁੰ ਖਾਨਾ ਵੀ ਮੈਂ ਨਸ਼ਾ ਖਤਮ ਕਰ ਦੂੰ, ਲੋਕਾਂ ਨੇ ਨਹੀਂ ਮੰਨਣਾ।
ਹੂੰ ਹੂੰ ਹੂੰ
ਉਹਨੇ ਫਿਰ ਗੁਰੂ ਮਹਾਰਾਜ ਦਾ ਨਾਂ ਵਰਤਿਆ, ਗੁਟਕਾ ਸਾਹਿਬ ਹੱਥ 'ਚ ਫੜ ਕੇ।
ਹੂੰ ਹਾਂ, ਵੀ ਉਹ ਜਦੋਂ ਗੁਰੂ ਮਹਾਰਾਜ ਦਾ ਸਰੂਪ ਨੂੰ ਹੱਥ 'ਚ ਫੜ ਕੇ।
ਹਾਂ, ਹੱਥ 'ਚ ਫੜ ਕੇ ਗੁਟਕਾ ਸਾਹਿਬ ਤੇ ਤਲਵੰਡੀ ਸਾਬੋ ਲਈ ਹੱਥ ਕਰਕੇ ਕਿਹਾ ਵੀ ਮੈਂ ਕਦੋਂ, ਤੇ ਲੋਕਾਂ ਨੇ ਭਰੋਸਾ ਕਰ ਲਿਆ ਵੀ ਯਾਰ ਇਹ ਹੁਣ ਗੁਰੂ ਸਾਹਿਬ ਦੀ ਸਹੁੰ ਖਾ ਗਿਆ ਤੇ ਹੁਣ ਇਹ ਗੱਲ ਕਰੂਗਾ,
ਹੂੰ
ਪਰ ਨਹੀਂ ਕੀਤੀ।
ਤੇ ਆਮ ਆਦਮੀ ਨੂੰ ਕੀ ਬੈਨੀਫਿਟ ਮਿਲਿਆ ਵੀ ਜਿਹੜਾ ਆਮ ਆਦਮੀ ਇੰਨੀਆਂ 92 ਦੀਆਂ 92 ਸੀਟਾਂ ਲੈ ਗਿਆ?
ਇੱਕ ਵਾਰੀ ਜਦੋਂ ਸਿਸਟਮ ਹਿਲਦਾ ਨਾ ਕੋਈ, ਜਦੋਂ ਲੋਕਾਂ ਨੇ ਅਕਾਲੀ ਦਲ ਤੋਂ ਪਾਸੇ ਹੋ ਕੇ ਕੈਪਟਨ ਨੇ ਭਰੋਸਾ ਦਵਾਇਆ, ਫਿਰ 5 ਸਾਲਾਂ 'ਚ ਉਹਦਾ ਚੀਕੂ ਹੀ ਤੇ ਸੀਤਾਫਲ ਹੀ ਲੱਭਦਾ ਰਿਹਾ ਗੁਰੂ ਸਾਹਿਬ ਨੂੰ ਲੈ ਕੇ, ਹੈ ਨਾ, ਆਪਾਂ ਦੇਖਦੇ ਰਹੇ ਹਾਂ ਸਾਰੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਚੰਨੀ ਤੇ ਸਿੱਧੂ ਆ ਗਏ, ਇਹ ਆਪਸ ਵਿੱਚ ਲੜਦੇ ਰਹੇ, ਉਹ ਮੰਜੇ ਬੁਣੀ ਗਿਆ, ਕਦੇ ਕੁਛ ਕਰਨ ਲੱਗ ਗਿਆ, ਹੈ ਨਾ, ਇਹ ਆਪਦੀ ਤਾਲੀ ਠੋਕੀ ਗਿਆ ਸਿੱਧੂ।
ਹੂੰ ਹੂੰ
ਉਹ ਲੋਕ ਉਹ ਫੈਡ ਅਪ ਸੀਗੇ ਉਸ ਚੀਜ਼ ਤੋਂ ਵੀ ਯਾਰ ਗਲਤ ਹੋ ਗਿਆ ਕੰਮ।
ਹੂੰ।